ਹੇ ਸ਼ਰਨ ਜੋਗ ਦਿਆਲ ਹੈ, ਦੀਨਾਨਾਥ ਮਇਆ ਕਰੋ। ਸ਼ਰੀਰ ਸੁਵਸਤ ਖੀਣ ਸਮੈ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 52 ਅੱਖਰੀ ਦੇ ਬੋਲ ਔਰ ਧੰਨ ਗੁਰੂ ਅਰਜਨ ਦੇਵ ਸਾਹਿਬ ਦੀ ਇਹ ਮਹਾਨ ਕ੍ਰਿਤ, ਮਹਾਨ ਰਚਨਾ। ਛੇਵਾਂ ਸ਼ਲੋਕ ਅਤੇ ਪੌੜੀ ਆਪ ਜੀ ਦੇ ਸਨਮੁਖ ਰੱਖਾਂ। ਸ਼ਲੋਕ ਦਾ ਮੂਲ ਪਾਠ ਹੈ, ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੈ ਪਸ਼ੁ ਢੋਰ, ਨਾਨਕ ਗੁਰਮੁਖ ਸੋ ਬੁਝੈ ਜਾ ਕੇ ਭਾਗ ਮਥੋਰ। ਜੇ ਕਿਧਰੇ ਗੌਰ ਮੁਤਾਲਾ ਕਰੀਏ ਤੇ ਪੱਥਰ ਵਿੱਚ ਜੋ ਚੇਤਨਾ ਹੈ, ਕਿਉਂਕਿ ਕਈ ਵਾਰ ਲੋਕ ਪੁੱਛ ਲੈਂਦੇ ਨੇ ਕਿ ਪੱਥਰ ਵਿੱਚ ਵੀ ਰੱਬ ਹੈ, ਤਾਂ ਆਪ ਜੀ ਨੂੰ ਮੈਂ ਅਰਜ਼ ਕਰਾਂ ਕਿ ਉਹ ਜੋ ਚੇਤਨ ਹੈ ਉਸ ਨੂੰ ਤਾਂ ਦੇਖ ਨਹੀਂ ਸਕਦੇ, ਪਰ ਪਦਾਰਥਾਂ ਨੂੰ ਵੇਖ ਕੇ ਅਸੀਂ ਕਹਿ ਸਕਦੇ ਹਾਂ ਇਹਦੇ ਵਿੱਚ ਵੀ ਰੱਬ ਹੈ। ਫਿਰ ਉਹ ਪਦਾਰਥ ਕਿਸੇ ਵੀ ਕਿਸਮ ਦੇ ਹੋਣ, ਇਹ ਸਰੀਰ ਵੀ ਇੱਕ ਪਦਾਰਥ ਹੈ, ਬਨਸਪਤੀ ਵੀ ਪਦਾਰਥ ਹੈ, ਜਾਨਵਰ ਵੀ ਪਦਾਰਥ ਨੇ, ਭਾਵ ਜੋ ਦਿਸ ਰਿਹਾ ਹੈ ਪਦਾਰਥ ਨੇ।
ਤੋ ਕਈ ਵਾਰ ਮੈਂ ਅਰਜ਼ ਕਰਦਾ ਹਾਂ ਕਿ ਪੱਥਰ ਵਿੱਚ ਚੇਤਨਾ ਸੁੱਤੀ ਹੋਈ ਹੈ ਪੂਰਨ ਤੌਰ ਤੇ, ਫਿਰ ਬਨਸਪਤੀ ਵਿੱਚ ਚੇਤਨਾ ਕੁਝ ਜਗੀ ਹੈ, ਪਸ਼ੂਆਂ ਦੇ ਵਿੱਚ ਚੇਤਨਾ ਹੋਰ ਜਗੀ ਹੈ, ਹੋਰ ਵਧੀ ਹੈ, ਔਰ ਮਨੁੱਖ ਦੇ ਸਰੀਰ ਵਿੱਚ ਜਿਹੜੀ ਚੇਤਨਾ ਹੈ ਉਸਨੇ ਹੋਰ ਵਿਕਾਸ ਕੀਤਾ ਹੈ, ਲੇਕਿਨ ਪੂਰਨਤਾ ਨਹੀਂ ਹੈ। ਜਿਹੜੀ ਪੂਰਨ ਜੋਤ ਹੈ ਉਹ ਕੇਵਲ ਔਰ ਕੇਵਲ ਗੁਰਮੁਖਾਂ ਵਿੱਚ ਜਗਦੀ ਹੈ, ਸੰਤਾਂ ਵਿੱਚ ਜਗਦੀ ਹੈ, ਮਹਾਂਪੁਰਸ਼ਾਂ ਵਿੱਚ ਜਗਦੀ ਹੈ, ਰਹਿਬਰੀ ਪੁਰਸ਼ਾਂ ਵਿੱਚ ਜਗਦੀ ਹੈ। ਤੋ ਜਿਹਦੇ ਵਿੱਚ ਪੂਰਨ ਜੋਤ ਜਗੀ ਹੈ ਉਸ ਨੂੰ ਹੀ ਕਹਿੰਦੇ ਆ ਪੂਰਨ ਪੁਰਸ਼ ਹੈ। ਫਿਰ ਉਹ ਆਪ ਜੀ ਵੀ ਹੋ ਸਕਦੇ ਹੋ, ਕਿਉਂਕਿ ਕਿਧਰੇ ਇਹ ਨਾ ਸੋਚ ਲੈਣਾ ਕਿ ਪੂਰਨ ਪੁਰਸ਼ ਹਿਮਾਲਿਆ ਦੇ ਵਿੱਚ ਬੈਠੇ ਹੋਏ ਨੇ, ਗੁਫਾਵਾਂ ਵਿੱਚ ਬੈਠੇ ਹੋਏ ਨੇ। ਨਹੀਂ, ਪੂਰਨ ਪੁਰਸ਼ ਕਿਤੇ ਵੀ ਬੈਠਾ ਹੋ ਸਕਦਾ ਹੈ, ਕਿਉਂਕਿ ਉਹ ਸੰਸਾਰ ਨੂੰ ਛੱਡ ਕੇ ਜਾ ਹੀ ਨਹੀਂ ਸਕਦਾ। ਪਰ ਹਾਂ, ਉਸਨੇ ਕਾਮਨਾ ਛੱਡ ਦਿੱਤੀ ਹੈ, ਸੰਸਾਰ ਨਹੀਂ ਛੱਡਿਆ, ਕਾਮਨਾ ਛੱਡ ਦਿੱਤੀ ਹੈ। ਤੋ ਪੂਰਨ ਜੋਤ ਨਹੀਂ ਜਗੀ ਤੇ ਉਸ ਨੂੰ ਕਹਿੰਦੇ ਨੇ ਇਹ ਸਧਾਰਨ ਮਨੁੱਖ ਹੈ। ਔਰ ਅਸੀਂ ਕਥਾ ਔਰ ਕੀਰਤਨ ਕਿਉਂ ਸੁਣਦੇ ਹਾਂ? ਕਿ ਉਹ ਜੋਤ ਪੂਰਨ ਹੋ ਜਾਵੇ, ਪੂਰਨ ਜਾਗਰਤੀ ਹੋ ਜਾਵੇ। ਲੇਕਿਨ ਜਦੋਂ ਤੱਕ ਜਾਗਰਤੀ ਨਹੀਂ ਹੋਈ ਉਦੋਂ ਤੱਕ ਗੁਰੂ ਸਾਹਿਬ ਕੀ ਕਹਿੰਦੇ ਨੇ? ਕਹਿੰਦੇ ਨੇ ਤੇਰਾ ਆਉਣਾ ਨਾ ਆਉਣਾ ਇੱਕੋ ਹੀ ਵਰਗਾ ਹੈ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਜਦੋਂ ਕੋਈ ਮਹਿਮਾਨ ਸਾਡੇ ਘਰ ਆਉਂਦਾ ਹੈ, 10 ਮਿੰਟ ਬੈਠਦਾ ਹੈ ਤੇ ਕਹਿੰਦਾ ਹੁਣ ਮੈਂ ਚੱਲਿਆ ਹਾਂ, ਆਪ ਜੀ ਕਹਿ ਦਿੰਦੇ ਫਿਰ ਮੇਰੇ ਘਰ ਨੂੰ ਹੱਥ ਲਗਾਉਣ ਆਇਆ ਸੀ, ਚੰਗਾ ਹੁੰਦਾ ਨਾ ਆਉਂਦਾ, ਲੇਕਿਨ ਉਹ ਚਲਾ ਗਿਆ। ਫਿਰ ਉਸ ਦੇ ਬਾਬਤ ਅਸੀਂ ਕਹਿੰਦੇ ਹਾਂ ਆਵ ਨਾ ਆਏ, ਆਇਆ ਨਹੀਂ ਆਇਆ। ਮਨੁੱਖ ਨੂੰ ਵੀ ਗੁਰੂ ਸਾਹਿਬ ਨੇ ਕਹਿ ਦਿੱਤਾ ਤੇਰਾ ਆਉਣਾ ਨਾ ਆਉਣਾ ਬਰਾਬਰ ਹੈ। ਆਵ ਨਾ ਆਏ ਸ੍ਰਿਸ਼ਟ ਮੈਂ, ਤੂੰ ਸ੍ਰਿਸ਼ਟੀ ਦੇ ਵਿੱਚ ਆਇਆ ਨਾ ਆਇਆ ਇੱਕੋ ਵਰਗਾ।